ਤੇ ਪਾਇਆ ਝੂਠਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੱਤਰਕਾਰਾਂ ਤੇ ਬੁੱਧੀਜੀਵੀਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਤਰਕਾਰਾਂ ਤੇ ਬੁੱਧੀਜੀਵੀਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਕੀ ਪ੍ਰੋਗਰਾਮ?
ਇਹ ਮਾਲਵਿੰਦਰ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਅਸੀਂ ਸਾਰੇ ਪੰਜਾਬ 'ਚ ਅੱਜ ਰੋਸ ਪ੍ਰਦਰਸ਼ਨ ਕੀਤੇ ਨੇ। ਮਾਲਵੇ ਦੇ ਸਾਰੇ ਜ਼ਿਲ੍ਹਿਆਂ 'ਚ, ਮਾਝੇ ਦੁਆਬੇ ਦੇ ਵਿੱਚ ਵੀ ਜਿੰਨਾ ਕਿਸੇ ਤੋਂ ਹੋ ਸਕਦਾ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਕਰੋ, ਕਿਉਂਕਿ ਮਾਲਵਿੰਦਰ ਮਾਲੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਹਮੇਸ਼ਾ। ਜੋ ਵੀ ਇੱਥੇ ਗਲਤ ਵਾਪਰਦਾ, ਜੋ ਉਹਨੂੰ ਗਲਤ ਲੱਗਦਾ, ਉਹਦੇ ਖਿਲਾਫ ਬੋਲਦਾ, ਭਾਵੇਂ ਸਰਕਾਰ ਕਰਦੀ ਹੋਵੇ, ਭਾਵੇਂ ਕੋਈ ਸੰਸਥਾ ਕਰਦੀ ਹੋਵੇ। ਉਹ ਕਿਸੇ ਵਿੱਚ ਧਰਮ ਦੇ ਵਿੱਚ ਚਾਹੇ ਕੋਈ ਸਿਆਸੀ ਲੀਡਰ ਜਾਂ ਕੋਈ ਵੀ ਅਧਿਕਾਰੀ ਜਾਂ ਕੋਈ ਘਟਨਾ ਵਾਪਰੀ ਹੋਵੇ, ਉਹ ਤੇ ਟਿੱਪਣੀ ਕਰਨ ਦੇ ਲਗਾਤਾਰ ਆਦੀ ਨੇ ਤੇ ਖੁੱਲ੍ਹੇ ਮਨ ਨਾਲ ਬੋਲਦੇ ਨੇ, ਬੇਝਿਜਕ ਹੋ ਕੇ ਬੋਲਦੇ ਨੇ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਜਿਹੜੀ ਉਹਦੀ ਗ੍ਰਿਫਤਾਰੀ ਕੀਤੀ ਹੈ, ਇਹ ਨਿਖੇਧੀਯੋਗ ਹੈ। ਇਹ ਸਰਕਾਰ ਨੂੰ ਉਹਦਾ ਪਰਚਾ ਰੱਦ ਕਰਨਾ ਚਾਹੀਦਾ ਤੇ ਉਹਨੂੰ ਰਿਹਾ ਕਰਨਾ।
ਸਰ, ਏਡੀ ਸਾਹਿਬ ਲੈ ਕੇ ਗਏ ਨੇ ਮੰਗ ਪੱਤਰ ਫੜ ਕੇ ਤੇ ਨਾਲ ਦੀ ਨਾਲ ਤੁਹਾਡੇ ਧਰਨੇ ਦੇ ਵਿੱਚ ਉਹਨੇ ਕਿਸਾਨਾਂ ਨੂੰ ਅਪੀਲ ਕਰੀ ਹੈ ਕਿ ਮੰਗ ਪੱਤਰ ਤੁਹਾਡਾ ਲੈ ਲਿਆ ਗਿਆ, ਪਰ ਇਸ ਵਾਰ ਪਰਾਲੀ ਨੂੰ ਅੱਗ ਕੋਈ ਕਿਸਾਨ ਨਹੀਂ ਲਾਊਗਾ, ਮੈਂ ਤੁਹਾਨੂੰ ਅਪੀਲ ਕਰਦਾ।
ਪਰਾਲੀ ਦਾ ਮੰਗ ਪੱਤਰ ਤਾਂ ਹੈ ਨਹੀਂ ਸੀ ਇਹ। ਇਹ ਤਾਂ ਮਾਲੀ ਨੂੰ ਰਿਹਾਈ ਕਰਾਉਣਾ ਸੀ। ਕਿੱਥੇ ਪਰਾਲੀ, ਕਿੱਥੇ ਵਾਹੀ, ਕਿੱਥੇ ਗਲ ਹੋਕੜੂ, ਕਹਿੰਦੇ ਨੇ ਵਾਲ ਹੋਕੜੂ ਦੀ ਗੱਲ। ਪਰਾਲੀ ਵਾਲੇ ਮਸਲੇ ਤੇ ਪਰਾਲੀ ਦੇਖ ਲਾਂਗੇ, ਤੂੰ ਮਾਲਵਿੰਦਰ ਬਾਰੇ ਬੋਲ ਜੋ ਕੁਝ ਬੋਲਣਾ ਚਾਹੁੰਦਾ, ਉਹਨੂੰ ਆਪਦੀ ਪਈ ਹੈ। ਅਸੀਂ ਕਹਿੰਦੇ ਵੀ ਪਰਾਲੀ ਫੇਰ ਦੇਖਾਂਗੇ ਜਦੋਂ ਆਊਗੀ, ਅੱਜ ਤਾਂ ਮਾਲਵਿੰਦਰ ਨੂੰ ਰਿਹਾ ਕਰਾਉਣਾ ਹੈ, ਉਹ ਗੱਲ ਕਰ।
ਉਹ ਕਹਿੰਦੇ ਇਹ ਤਾਂ ਪਹੁੰਚਾ ਦਾਂਗੇ ਮੁੱਖ ਮੰਤਰੀ ਤੱਕ, ਕਹਿੰਦੇ ਪਰ ਸਾਡੀ ਅਪੀਲ ਹੈ ਸਾਰੇ ਕਿਸਾਨਾਂ ਨੂੰ।
ਬਸ ਤੂੰ ਪਹੁੰਚਾ ਦੇ, ਫਿਰ ਇਹ ਦੇਖ ਲਾਂਗੇ ਪਰਾਲੀ। ਪਰਾਲੀ ਬਹੁਤ ਦੂਰ ਪਈ ਹੈ।